ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਵਿਚਾਰ ਕਰਾਂਗੇ ਸੁਖਮਨੀ ਸਾਹਿਬ ਜੀ ਦੀ ਅਗਲੀ ਅਸ਼ਟਪਦੀ, ਜਿਸ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮਨੁੱਖ ਨੂੰ ਕਹਿ ਰਹੇ ਨੇ, ਅੱਜ ਤੱਕ ਤੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਕਿਹੜੇ-ਕਿਹੜੇ ਸੁੱਖ ਪ੍ਰਾਪਤ ਹੋਏ ਹਨ। ਸਤਿਗੁਰੂ ਜੀ ਦੱਸ ਰਹੇ ਨੇ, ਜੇ ਪ੍ਰਸਾਦ ਛਤੀ ਅੰਮ੍ਰਿਤ ਖਾਏ, ਇਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੂੰ ਕਈ ਤਰ੍ਹਾਂ ਦੇ ਸਵਾਦਲੇ ਭੋਜਨ ਖਾਂਦਾ ਹੈ। ਤਿਸ ਠਾਕੁਰ ਕਉ ਰਖ ਮਨ ਮਾਹੀ, ਵੀ ਜਿਹਦੀ ਕਿਰਪਾ ਦੇ ਨਾਲ ਤੂੰ ਸਵਾਦਲੇ ਭੋਜਨ ਖਾਂਦਾ ਏ, ਆਨੰਦ ਮਾਣਦਾ ਏ, ਉਸ ਠਾਕੁਰ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖ। ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਜੇ ਪ੍ਰਸਾਦ ਸੁਗੰਧਿਤ ਤਨ ਲਾਵੇ, ਵੀ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਕਈ ਤਰ੍ਹਾਂ ਦੇ ਸੁਗੰਧੀਆਂ ਵਾਲੇ ਪਦਾਰਥ ਤੂੰ ਆਪਣੇ ਤਨ ਤੇ ਲਾਉਂਦਾ ਏ, ਉਹਨਾਂ ਦੀ ਸੁਗੰਧੀ ਮਾਣਦਾ ਏ, ਤਿਸ ਕਉ ਸਿਮਰਤ ਪਰਮਗਤ ਪਾਵੇ, ਉਸ ਪਰਮਾਤਮਾ ਨੂੰ ਸਿਮਰ ਤਾਂ ਪਰਮਗਤੀ ਦੀ ਪ੍ਰਾਪਤੀ ਕਰ ਲਵੇਂਗਾ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਜੇ ਪ੍ਰਸਾਦ ਬਸੈ ਸੁਖ ਮੰਦਰ, ਵੀ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਸੁੱਖਾਂ ਦੇ ਮਹਿਲਾਂ ਵਿੱਚ ਰਹਿਣਾ ਏ, ਮੰਦਰਾਂ 'ਚ ਰਹਿਣਾ ਏ, ਤਿਸੈ ਧਿਆਏ ਸਦਾ ਮਨ ਅੰਦਰ, ਉਸ ਪਰਮਾਤਮਾ ਨੂੰ ਸਦਾ ਆਪਣੇ ਅੰਦਰ ਚੇਤੇ ਕਰ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਜੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਣਾ, ਵੀ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਸੁੱਖ ਮਾਣਦਾ ਏ, ਆਠ ਪਹਿਰ ਸਿਮਰੋ ਤਿਸ ਰਸਨਾ, ਉਸ ਪਰਮਾਤਮਾ ਦਾ ਅੱਠੇ ਪਹਿਰ ਆਪਣੀ ਜੀਭ ਦੇ ਨਾਲ ਨਾਮ ਜਪਿਆ ਕਰ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਜੇ ਪ੍ਰਸਾਦ ਰੰਗ ਰਸ ਭੋਗ, ਵੀ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਦੁਨੀਆ ਦੇ ਰੰਗ ਤਮਾਸ਼ੇ ਵੇਖਦਾ ਏ, ਉਹਨਾਂ ਨੂੰ ਭੋਗਦਾ ਏ, ਸਤਿਗੁਰੂ ਜੀ ਕਹਿੰਦੇ, ਨਾਨਕ ਸਦਾ ਧਿਆਈਐ ਧਿਆਵਣ ਜੋਗ, ਉਸ ਪਰਮਾਤਮਾ ਨੂੰ ਸਦਾ ਧਿਆ ਜੋ ਧਿਆਉਣ ਯੋਗ ਹੈ। ਅੱਗੇ ਸਤਿਗੁਰੂ ਜੀ ਕੀ ਕਹਿੰਦੇ ਨੇ? ਕਹਿੰਦੇ, ਜੇ ਪ੍ਰਸਾਦ ਪਾਟ ਪਟੰਬਰ ਹੰਢਾਵੈ, ਵੀ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੂੰ ਆਪਣੇ ਸਰੀਰ ਨੂੰ ਹੰਢਾਉਂਦਿਆ ਏ, ਸੁੱਖ ਮਾਣ ਰਿਹਾ ਏ, ਤਿਸੈ ਤਿਆਗ ਕਤ ਅਵਰ ਨਾ ਲਭਾਵੈ, ਉਸ ਪਰਮਾਤਮਾ ਨੂੰ ਵਿਸਾਰ ਨਾ, ਕਿਸੇ ਹੋਰ ਪਾਸੇ ਨਾ ਲੱਗ, ਪਰਮਾਤਮਾ ਨੂੰ ਚੇਤੇ ਰੱਖ।
ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਜੇ ਪ੍ਰਸਾਦ ਸੁਖ ਸੇਜ ਸਹੀਜੇ, ਵੀ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਸੇਜ ਦਾ ਆਨੰਦ ਮਾਣਦਾ ਏ, ਮਨ ਆਠ ਪਹਿਰ ਤਾ ਕਾ ਜਸ ਗਵੀਜੇ, ਵੀ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਂ ਗਾਈ ਜਾ, ਆਨੰਦ ਮਾਣੀ ਜਾ। ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਜੇ ਪ੍ਰਸਾਦ ਤੁਝ ਸਭ ਕਉ ਮਾਨੈ, ਵੀ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਮਨੁੱਖ ਇਨਸਾਨ ਤੇਰਾ ਆਦਰ ਸਤਿਕਾਰ ਕਰਦੇ ਨੇ, ਮੁਖ ਤਾਕੋ ਜਸ ਰਸਨ ਬਖਾਨੇ, ਵੀ ਆਪਣੇ ਮੁਖ ਤੋਂ ਆਪਣੀ ਜੀਭ ਦੇ ਨਾਲ ਉਸ ਪਰਮਾਤਮਾ ਦੀ ਵਡਿਆਈ ਕਰ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਜੇ ਪ੍ਰਸਾਦ ਤੇਰੋ ਰਹਤਾ ਧਰਮ, ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੂੰ ਆਪਣੇ ਧਰਮ ਦੇ ਵਿੱਚ ਪੱਕਾ ਰਹਿਣਾ ਏ, ਉਸ ਪਰਮਾਤਮਾ ਨੂੰ ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ, ਉਸ ਪਰਮਾਤਮਾ ਨੂੰ ਸਦਾ ਆਪਣੇ ਮਨ ਦੇ ਵਿੱਚ ਵਿਸਾਰ ਚੇਤੇ ਰੱਖ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਪ੍ਰਭ ਜੀ ਜਪਤ ਦਰਗਾਹ ਮਾਨ ਪਾਵਹਿ, ਨਾਨਕ ਪਤ ਸੇਤੀ ਘਰ ਜਾਵਈ। ਜਿਹੜੇ ਕਹਿੰਦੇ ਨੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਹੁੰਦਾ ਹੈ, ਨਾਨਕ ਪਤ ਸੇਤੀ ਘਰ ਜਾਵੇ। ਹੇ ਨਾਨਕ, ਇਸ ਦੁਨੀਆ ਤੇ ਪੱਤ ਲੈ ਕੇ ਜਾਏਗਾ, ਉਸ ਦਰਗਾਹ ਦੇ ਵਿੱਚ ਇੱਜ਼ਤ ਲੈ ਕੇ ਜਾਏਗਾ, ਜੇ ਉਸ ਦੀ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਕਰੇਗਾ। ਸਤਿਗੁਰੂ ਜੀ ਨੇ ਇੰਨਾ ਕੁਝ ਮਨੁੱਖ ਬਾਰੇ ਲਿਖ ਦਿੱਤਾ ਵੀ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਮਨੁੱਖ ਨੂੰ ਅੱਜ ਤੱਕ ਕੀ ਕੁਝ ਮਿਲਿਆ ਹੈ। ਜੇ ਮਨੁੱਖ ਇੰਨਾ ਵੀ ਨਾ ਸਮਝੇ ਵੀ ਪਰਮਾਤਮਾ ਨੇ ਮੈਨੂੰ ਕੀ ਕੁਝ ਦਿੱਤਾ ਹੈ, ਤਾਂ ਫਿਰ ਉਹ ਕਿਰਤਘਣ ਹੈ। ਜਿਹੜਾ ਪਰਮਾਤਮਾ ਦਾ ਨਹੀਂ ਹੋ ਸਕਿਆ, ਪਰਮਾਤਮਾ ਉਸ ਦਾ ਕਿਵੇਂ ਹੋ ਜਾਵੇਗਾ? ਸੋ ਜੇ ਅਸੀਂ ਪਰਮਾਤਮਾ ਨੂੰ ਚੇਤੇ ਕਰਾਂਗੇ ਤਾਂ ਸਾਡੇ ਅੰਗ ਸੰਗ ਸਦਾ ਹੀ ਪਰਮਾਤਮਾ ਰਹਿੰਦਾ ਹੈ। ਜਦੋਂ ਅਸੀਂ ਪਰਮਾਤਮਾ ਅਕਾਲ ਪੁਰਖ ਨੂੰ ਹੀ ਵਿਸਾਰ ਦਿੱਤਾ, ਤਾਂ ਅਸੀਂ ਫਿਰ ਕਿਸ ਤੋਂ ਆਸ ਰੱਖਾਂਗੇ? ਇਸ ਲਈ ਥਾਂ ਥਾਂ ਤੇ ਠੋਕਰਾਂ ਖਾਣ ਦੀ ਬਜਾਏ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਚੇਤੇ ਰੱਖ ਕੇ ਉਸ ਦਾ ਓਟ ਆਸਰਾ ਲਈਏ, ਤਾਂ ਜੋ ਜਿਹੜਾ ਆਉਣ ਵਾਲਾ ਜੀਵਨ ਹੈ, ਸਾਡੇ ਦੁੱਖ ਕਲੇਸ਼ ਸਾਰੇ ਨਾਸ ਹੋ ਜਾਣ, ਸੁੱਖਾਂ ਦੇ ਪ੍ਰਕਾਸ਼ ਹੋ ਜਾਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।